ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਵਧੀਆ ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵੀ ਵਧੀਆ ਠੀਕ ਠਾਕ ਆ। ਤੇ ਆਪਾਂ ਚੱਲੇ ਡਿਊਟੀ, ਸਵੇਰੇ ਸਵੇਰ ਦਾ ਟਾਈਮ ਆ ਤੇ ਧੁੱਪ ਬਹੁਤ ਲੱਗ ਗਈ, ਗਰਮੀ। ਓਹੋ, ਉਧਰੋਂ ਪੁੱਛਣ ਗਿਆ ਰੂਮ, ਰੂਮ ਲੈਣੇ ਆ, ਦੇਖਦੇ ਆ ਕੀ ਮਾਹੌਲ ਚੱਲ ਬਣਦਾ। ਹੋਰ ਦੋ ਫਲੈਟ ਚਾਹੀਦੇ, ਬੁਕਿੰਗ ਆਫਿਸ। ਤੇ ਜੁੜੇ ਰਹੋ ਆਪਣੇ ਨਾਲ, ਅੱਜ ਕੀ ਕੀ ਕਰਦੇ ਆ ਦਿਖਾਉਣੇ ਤੁਹਾਨੂੰ। ਮਿੱਤਰੋ ਇੱਥੇ ਵੀ ਗਾਰਡਰ ਬੰਦ ਬੰਦੇ ਆਪਣੇ ਸਾਰੇ ਚੱਲੇ ਡਿਊਟੀ। ਭਾਜੀ ਬੈਠਾ ਟੈਕਸੀ ਆਪਾਂ ਨੂੰ ਛੱਡ ਕੇ ਬੰਦੇ ਡਿਸਕਸ ਕਰਨ।
ਬੈਠੋ ਬੈਠੋ, ਥੋੜਾ ਜਿਹਾ ਤਾਂ ਸੱਤ ਬੰਦੇ ਆ।
ਹਾਂ, ਕੀ ਹੋਇਆ?
ਬੜਾ ਵੇਖਣ ਲੱਗਾ। ਆਂਦਾ ਦੋ ਸੌ ਲਿਆ ਉਹਨਾਂ ਨੇ ਅੱਜ।
ਹੈਂ,
ਹੁਣ
ਅੱਗੇ ਸਾਲ ਤੂੰ ਸੋਲਾਂ ਸੀ ਕਰਕੇ ਰਹਿਣਾ।
ਦੋ ਸੌ।
ਉਧਰ ਨੂੰ ਜਾਣਾ ਪਹਿਲਾਂ, ਉਧਰ ਜਾਣਾ ਇੱਧਰ।
ਲੋ ਵੀ ਮਿੱਤਰੋ, ਅਮਰੀਕਨ ਕ੍ਰੇਨ ਦੀ ਟੈਂਕੀ ਹੋ ਗਈ ਰੈਡੀ। ਤੇ ਇਹ ਭਾ ਦੀ ਕ੍ਰੇਨ ਦੀ, ਭਾ ਦੀ ਕ੍ਰੇਨ ਦੀ ਟੈਂਕੀ ਆ, ਭਾ ਦੀ ਟੈਂਕੀ ਆ। ਭਾ ਕੀ ਕਹਿਣਾ ਚਾਹੁੰਦੇ?
ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਆਪਣੀ ਟੈਂਕੀ ਹੈ ਨੌ ਸੌ ਲੀਟਰ ਦੀ।
ਹਾਂ, ए मिस्त्री, हाँ क्या बोलो, ये ये क्या बोल रहा है भाई?
ਅਰੇ ਤੂੰ ਜਾਣ ਯਾਰ,
बोली की कहना है? ये क्या बोल रहा है वो?
ਮੈਂ ਨਹੀਂ ਕੋਈ ਕਹਿਣ ਡਿਆ।
हैं, बोलो यार, अरे बोलो यार, ਬੋਲ ਭਾਈ ਛੇਤੀ ਕਰ, ਕੈਮਰਾ ਬੰਦ ਹੋ ਜਾਣਾ।
ਨਹੀਂ, ਰਹਿਣ ਦੇ, ਰਹਿਣ ਦੇ ਭਾਈ।
ਆਪਾਂ ਕਹਿੰਦਾ ਤੂੰ ਯਾਰ, ਉਹ ਪਾ ਕਹਿੰਦਾ ਵੀਡੀਓ 'ਚ ਨਾ ਲਾਇਆ ਕਰ, ਤੂੰ ਜ਼ਬਰਦਸਤੀ ਵੀਡੀਓ ਬਣਾਈ ਆ।
ਉਹ ਨਹੀਂ ਭਾ, ਗੱਲ ਦੱਸਣ ਲੱਗਾ ਕੋਈ, ਬਾਅਦ ਚ ਚੁੱਪ ਕਰ ਗਿਆ।
ਭਾਈ ਦੱਸ ਦੇ ਗੱਲ।
ਦੱਸ ਦੇ ਭਾ।
ਨਹੀਂ, ਮੈਂ ਨਹੀਂ ਕੋਈ ਵੀ ਗੱਲ ਦੱਸਣ ਡਿਆ।
ਸੰਗ ਗਏ ਤੁਸੀਂ? ਅੱਛਾ, ਨਹੀਂ ਦੱਸਣੀ ਫਿਰ, ਚੱਲ ਠੀਕ ਹੈ। ਮਿੱਤਰੋ, ਇਹ ਟੇਲਰ ਤੋਂ ਆਪਾਂ ਕਰੇਨ ਵੀ ਲਾਤੀ ਦੂਜੀ, ਇਹ ਹੁਣ ਲੈ ਕੇ ਜਾਊ ਉੱਥੇ। ਤੇ ਆਪਾਂ ਪੀ ਕੇ ਆਉਂਦੇ ਚਾਹ। ਵੀ ਮਿੱਤਰੋ, ਅੱਜ ਵੀ ਆਪਾਂ ਨੂੰ ਦੁਪਹਿਰ ਇਦਾਂ ਹੀ ਲੰਘ ਗਈ ਤੇ ਆਪਾਂ ਹੁੱਕ ਹੁੱਕ ਆਪਣੀ ਕਰੇਨ ਦੀ ਭਰ ਲਈ, ਸਭ ਕੁਝ ਓਕੇ ਕਰ ਲਈ ਤੇ ਉੱਧਰ ਲਾਉਣ ਲੱਗੇ।
ਆ ਗਏ ਮੁੰਬਈ ਸ਼ਹਿਰ ਆਪਾਂ। ਲਓ ਜੀ ਮਿੱਤਰੋ,
ਹਾਂ ਭਾ, ਤੂੰ ਕੀ ਕਹਿਣਾ, ਤੂੰ ਕੀ ਕਹਿਣਾ ਚਾਹੁੰਦਾ?
ਮੈਂ ਤੇ ਇਹ ਕਹਿਣਾ ਚਾਹੁੰਦਾ ਵਾਂ ਕਿ ਦੂਜੀ ਕ੍ਰੇਨ ਦੀ ਆਪਾਂ ਗੈਲਰੀ ਚੁੱਕਣ ਲੱਗੇ ਹੁਣ।
ਅੱਛਾ ਠੀਕ ਆ।
ਹਾਂਜੀ, ਉਸ ਤੋਂ ਬਾਅਦ ਆਪਣੇ ਗਾਡਰਾਂ ਦਾ ਕੰਮ ਚੱਲ ਗੇਟ ਲੱਗੇ।
ਤੇ ਤੁਹਾਡੇ ਕਹਿ ਕਹਿ ਆਪਣਾ ਚੈਨਲ, ਚੈਨਲ ਨੂੰ ਕਹਿ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
ਆਪਣੇ ਚੈਨਲ ਨੂੰ ਭਾਜੀ ਵੱਧ ਤੋਂ ਵੱਧ ਸਬਸਕ੍ਰਾਈਬ ਕੀਜੀਏ।
ਵਾਹ ਵਾਹ, ਕੀ ਜੇ ਨਹੀਂ ਕਰੋ, ਹਿੰਦੀ ਨਹੀਂ ਬੋਲਣੀ।
ਓਕੇ, ਕਰੋ ਕਰੋ ਕਰੋ
ਤੇ ਮਿੱਤਰੋ, ਹੁਣ ਆਪਾਂ ਇਹ ਗੈਂਡਰੀ ਖੜੀ ਕਰਕੇ ਫਿਰ ਮਿਲਦੇ ਆ ਤੁਹਾਨੂੰ। ਓਕੇ ਰਿਪੋਰਟ। ਮਿੱਤਰੋ, ਕਰੇਨਾ ਆਪਣੀ ਦਾ ਬੂਮ ਬਾਮ ਮੌਕਾ ਲੱਗ ਗਿਆ ਤੇ ਕੰਟਰੇਟ ਆਈ ਨਹੀਂ, ਉਹਦੇ ਕੰਟਰੇਟ ਲਾਤੇ, ਬੂਮ ਨਹੀਂ ਲਾਇਆ। ਤੇ ਬਕਲੰਗ ਦੋ ਇੱਥੇ ਬੈਠਾ ਆ। ਚੱਲੇ ਹਾਂਜੀ, ਉਧਰ ਜਾਣਾ।
ਕਿੱਧਰ?
ਤੇ ਆਪਾਂ ਹੁਣ ਚੱਲੇ ਆ ਦੂਜੀ ਕਰੇਨ ਤੇ, ਉਹਦੀ ਟੈਂਕੀ ਲਾਉਣੀ ਆ। ਸਵੇਰੇ ਵੀਡੀਓ ਬਣਾਈ ਤੇ ਭਾ ਆਪਣਾ ਆਪਣੇ ਨਾਲ।
ਕੀ ਉੜਿਆ। ਤੇ ਆਪਾਂ ਹੁਣ ਇੱਥੋਂ ਦੀ ਰੋਡ ਪਾਰ ਕਰਾਂਗੇ। ਰੋਡ ਪਾਰ ਕਰਨਾ ਵੀ ਬਹੁਤ ਔਖੀ ਗੱਲ ਆ, ਇੰਨੀਆਂ ਕੁ ਗੱਡੀਆਂ ਦੀ ਕੰਟੇਨਰ ਤੇ ਟਰਾਲੇ ਲੰਘਦੇ ਆ ਨਾ, ਬਹੁਤ ਜ਼ੋਰ ਨਾਲ ਰੋਡ ਪਾਰ ਹੁੰਦਾ। ਤੇ ਬਾਕੀ ਕੰਮ ਅਜੇ ਸਲੋ ਸਲੋ ਚੱਲਣ ਦਿਆ, ਕੋਈ ਜ਼ਿਆਦਾ ਕੰਮ ਨਹੀਂ ਚੱਲਣਾ। ਗਾੜੀ ਵੇਖੋ ਕੀ ਹੁੰਦਾ। ਸਾਨੂੰ ਵੀ ਕਹਿ ਦਿੰਦਾ ਕਿ ਇੱਦਾਂ ਰੂਮ ਬਣਾ ਕੇ ਦੇਣੇ ਆ ਇੱਥੇ ਪੁਲ ਥੱਲੇ, ਤੇ ਅਜੇ ਤੇ ਅਸੀਂ ਨਾ ਨੂੰ ਕਰਨ ਦੇ ਆ। ਬਾਕੀ ਇੱਦਾਂ ਦੇ ਰੂਮ 'ਚ ਕੋਈ ਸੁਵਿਧਾ ਨਹੀਂ ਹੈਗੀ ਪਾਣੀ ਦੀ ਤੇ ਕੁਛ, ਤਾਂ ਕਰਕੇ। ਬਾਕੀ ਆਪਾਂ ਦੇਖਦੇ ਹਾਂ ਕੀ ਬਣਦਾ। ਡੇਲੀ ਦਾ ਬਲੌਗ ਤੁਹਾਨੂੰ ਪਤਾ ਹੀ ਆ, ਡੇਲੀ ਵਲੋਗਿੰਗ ਚੱਲਦੀ ਆ ਆਪਣੀ, ਤੇ ਉਹਦੇ 'ਚ ਕੀ ਕੀ ਕਰਦੇ ਸਭ ਤੁਹਾਨੂੰ ਦੱਸ। ਉਹ ਵੀ ਮਿੱਤਰੋ, ਟੈਂਕੀ ਆਪਾਂ ਚਾੜਤੀ, ਉਦਾਂ ਫਿੱਟ ਨਹੀਂ ਅਜੇ ਬੈਠੀ ਪੂਰੀ।
ਅੱਬਾ ਫਟਾਫਟ ਡੀਲ ਨਿਕਲ ਲਿਆ।
ਪਾਣੀ ਮਾਮਾ ਨਾਲ ਹੀ ਚੁੱਕ ਲਿਆ ਅਰਕਾ।
ਹੈਂ?
ਅੱਗੇ ਖਾਲੀ ਟੈਂਕੀ, ਹੁਣ ਪਾਣੀ ਨਾਲ ਚੁੱਕ ਲਿਆ।
ਆ ਭਾਜੀ, ਮੈਂ ਲੱਗਿਆ ਤਾਂ ਕਰਕੇ ਜ਼ੋਰ ਜ਼ਿਆਦਾ ਵਾ।
ਬਹੁਤ ਔਖਾ ਆ ਕੰਮ, ਬੜੇ ਜ਼ੋਰ ਨਾਲ ਚੜਾਈ ਭਾਰੀ ਬੜੀ। ਲਓ ਵੀ ਆਪਾਂ ਚੱਲੇ ਆ ਡਿਊਟੀ ਖਤਮ ਕਰਕੇ ਰੂਮ 'ਚ, ਤੇ ਆਪਣੀਆਂ ਕਰੇਨਾਂ ਲੱਗੀਆਂ ਉਹ ਸਾਹਮਣੇ, ਉਹ ਲੱਗੀਆਂ ਆਪਣੀਆਂ ਕਰੇਨਾਂ। ਤੇ ਤੋਂ ਆਟੋ ਬੜਾ ਮੁਸ਼ਕਲ ਮਿਲਦਾ, ਬੜਾ ਟਾਈਮ ਕੱਢਣਾ ਪੈਂਦਾ, ਫਿਰ ਆਟੋ ਦੇ ਰਾਹੀਂ ਜਾਈਦਾ। ਮੌਸਮ ਬੜਾ ਘੈਂਟ ਆਉਂਦਾ, ਬੱਦਲਵਾਈ।